ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ Welcome ਹੈ ਜੀ।
ਸਾਰਾ ਆਪ ਨਾ ਚੱਲਣਾ ਮਹਾਰਾਜ।
ਤੇ ਵੀਰ ਜੀ ਅੱਜ ਫਿਰ ਆਪਾਂ ਜੀਓ ਵਾਲਾ ਪਿੰਡ ਪਹੁੰਚ ਚੁੱਕੇ ਆ, ਜ਼ਿਲ੍ਹਾ ਤਰਨਤਾਰਨ ਦਾ, ਤਹਿਸੀਲ ਵੀ ਤਰਨਤਾਰਨ। ਸਤਨਾਮ ਸਿੰਘ ਕੋਲ ਅੱਜ ਵੀ ਬਾਈਆਂ ਕੋਲ ਕੋਈ ਹੈਗੇ ਛੇ ਸੱਤ ਲੱਖ ਮੱਝਾਂ ਹੈਗੀਆਂ, ਚਲੋ ਵਿੱਚ ਟੁਕੜਾ ਕੱਪੜਾ ਵੀ ਮਿਲਣਗੀਆਂ, ਬੂਰੀ ਨੀਲੀ ਵੀ ਆ ਤੇ ਕਾਲੀ ਨੀਲੀ ਵੀ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ, ਵਧੀਆ ਵਧੀਆ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਚੱਲ ਰਿਹਾ ਵਧੀਆ ਕੰਮ?
ਬਾ ਵਧੀਆ, ਕਿਰਪਾ ਮਹਾਰਾਜ ਦੀ ਸਦਕਾ, ਵਧੀਆ ਕਿਰਪਾ ਮਹਾਰਾਜ।
ਵਧੀਆ ਵਧੀਆ, ਕਿਰਪਾ ਮਾਲਕ ਦੀ, ਵਿਕੀ ਜਾਂਦਾ ਮਾਲ।
ਵੀ ਕੀ ਗੱਲ?
ਹਾਂਜੀ, ਵਿਕੀ ਜਾਂਦਾ ਤਾਂ ਸੱਦ ਲਈਦਾ।
ਹਾਂ ਬਿਲਕੁਲ।
ਹਾਂ, ਇਹ ਤਾਂ ਗੱਲ ਹੈਗੀ।
ਕੰਮ ਫਿਰ ਕਣਕ ਦਾ ਚੱਲ ਗਿਆ ਜੀ?
ਕਣਕ ਵੱਢਾਂਗੇ ਜੇ ਬੁੱਧ ਵੀਰਵਾਰ, ਕੱਚੀਆਂ ਹਜੇ ਆਣ ਕੇ ਕਣਕਾਂ ਲੇਟ ਆ।
ਬਹੁਤ ਸਾਡੇ ਸਾਡੇ ਜ਼ੋਰ ਪੈ ਗਿਆ ਹੁਣ।
ਪੈ ਗਿਆ ਜ਼ੋਰ, ਲਾਗੇ ਲਾ ਕੇ ਜ਼ਮੀਨਾਂ ਦਾ ਫਰਕ ਆ,
ਇਹ ਮਹਾਰਾਜ ਸੰਦੀਪ ਸਿੰਘ ਖਾਣੀ ਹੰਡਾਉਣੀ ਦਵੇ।
ਹਾਂ ਬਹੁਤ ਬੜਾ ਸਹੀ ਗੱਲ
ਕੱਲ ਬੜਾ ਝੱਖੜ ਵਗਾ, ਨੁਕਸਾਨ ਬੜਾ,
ਬੜਾ ਨੁਕਸਾਨ ਹੋਇਆ।
ਹੈ।
ਛੇ ਮਹੀਨਿਆਂ ਦੀ ਕਮਾਈ ਹਰ ਕਿਸੇ ਨੇ ਕੀਤੀ ਆ, ਜੱਟਾਂ ਨੇ ਆਸਾਂ ਲਾਈਆਂ ਵਿਚਾਰਿਆਂ।
ਨਹੀਂ ਨਹੀਂ ਗੜੇ
ਬਠਿੰਡੇ ਵਾਲੇ ਭਗਤੇ ਭਾਈ ਨੂੰ ਫੋਨ ਗਿਆ ਬੰਦਾ ਕਰਨ, ਉਧਰ ਬਹੁਤ ਨੁਕਸਾਨ ਹੋਇਆ।
ਰੁਜ਼ਗਾਰ ਜਿਹੜਾ ਵਾ ਇਹ ਜ਼ਿਮੀਦਾਰ ਨਾਲ ਹੀ ਤੁਹਾਨੂੰ ਪਤਾ ਚੱਲਣਾ।
ਗੜੇ ਗੜੇ ਬਹੁਤ ਪੈ ਗਏ ਨਾ।
ਜੇ ਜੱਟ ਮਰਦਾ ਤੇ ਸਾਰੀ ਦੁਨੀਆ ਨੂੰ
ਗੜੇ ਬੜੇ
ਉਹ ਤਾਂ ਹੈਗਾ ਹੀ ਆ,
ਰੁਜ਼ਗਾਰ, ਸਾਰੀ ਜ਼ਿਮੀਦਾਰ ਤੇ
ਯਾਰ, ਵਪਾਰ ਵੀ ਆਪਣਾ ਸੀ।
ਇੱਥੇ ਹੀ ਆ ਸਾਰਾ ਕੁਝ।
ਜੇ ਹੁਣ ਮੰਨ ਲਾ ਕਿ ਪੈਸੇ ਨਾ ਕਿਸੇ ਨੇ ਵੱਢਣ, ਵਪਾਰ ਕੀ ਕਰਨਾ?
ਨਾ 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 ਨਾ,
ਹਾਂ, ਡੰਗਰ ਕੀ ਲਊ ਕੋਈ? ਹਾਂ, ਬਾਕੀ ਇਹ ਕਿ ਮਹਾਰਾਜ ਸੁੱਖ ਸੁਖਣਾ ਹੰਡਾਉਣੇ ਦਵੇ ਜੋ ਵੀ ਆ।
ਬਸ ਜੀ ਬਸ,
ਹਾਂ, ਜ਼ਿਮੀਂਦਾਰ ਨੇ।
ਕੰਮ ਇਹ ਜ਼ਿਮੀਦਾਰ ਨਾਲ ਸਾਰਾ ਗਿੜਦਾ,
ਬਿਲਕੁਲ ਬਿਲਕੁਲ
ਹਾਂ,
ਗੱਡਾ ਜ਼ਿਮੀਦਾਰ ਨਾਲ ਗਿੜਦਾ।
ਬਿਲਕੁਲ।
ਜੇ ਜ਼ਿਮੀਦਾਰ ਬਹਿੰਦਾ ਤੇ ਗਾਹਕ ਸਾਰਾ ਬਹਿੰਦਾ।
ਉਹ ਤਾਂ ਹੈਗਾ ਬਾਈ ਜੀ।
ਆ ਚੱਕਰ ਇਹ ਆ, ਮਹਾਰਾਜ ਗੁਰੂ ਰਾਮਦਾਸ ਸਾਹਿਬ ਕਰੇ।
ਹੁਣ ਯਾਰ ਇਹ ਆਪਣੀ ਵਪਾਰ ਲੈਣੇ ਆ, ਹੁਣ ਸਾਡੀ ਇਹਦੇ ਨਾਲ ਰੋਟੀ, ਗੱਡੀ ਵਾਲਿਆਂ ਨਾਲ ਇਹਦੀ ਰੋਟੀ, ਗਾੜੀ ਕੋਈ ਜ਼ਿਮੀਂਦਾਰ ਹੈ ਉਹਦੀ ਉਹਦੇ ਨਾਲ ਰੋਟੀ, ਤੇਰੀ ਇਹਦੇ ਨਾਲ ਰੋਟੀ, ਸਾਡੀ ਇਹਦੇ- ਕਿੰਨੇ ਘਰ ਚੱਲਣ ਦਾ ਇਹਦੇ ਨਾਲ।
ਹੂੰ ਹਾਂ, ਹਰ ਨਾਲ ਬਸ, ਬਿਲਕੁਲ ਬਿਲਕੁਲ। ਕਿੰਨੇ ਘਰ ਚੱਲਦੇ ਬਿਲਕੁਲ,
ਹਾਂ, ਜੇ ਕੋਈ ਕੰਮ ਵਾਲਾ ਉਹਦੀ ਉਹਦੇ ਨਾਲ ਰੋਟੀ।
ਆਸ ਨਾਲ ਹੀ ਸਾਰਾ ਕੁਝ ਚੱਲੀ ਜਾਂਦਾ ਗਾ।
ਆਸ ਨਹੀਂ ਸਰ, ਇਦਾਂ ਹੀ ਕੰਮ ਚੱਲਣ ਦਾ, ਇਹ ਤੇ ਸਰਕਲ ਇਦਾਂ ਹੀ ਰਿੜਦਾ।
ਅੱਜ ਫਿਰ ਕਿੰਨੀਆਂ?
ਬਾਕੀ ਇਹ
ਅੱਜ ਆਪਣੇ ਕੋਲ ਹੈਗੀਆਂ ਛੇ ਮਈਆਂ, ਦੋ ਤੋਕੜਾਂ ਗੱਭਣਾਂ ਵਾ, ਦੋ ਕੱਲੀਆਂ ਤੋਕੜਾਂ ਵਾ ਤੇ ਦੋ ਤਾਜ਼ੀਆਂ ਨੀਲੀਆਂ।
ਠੀਕ ਆ, ਹਾਂਜੀ, ਅੱਛਾ, ਨੀਲੀਆਂ। ਚਲੋ ਹਾਂਜੀ, ਆ ਜਾਓ ਫਿਰ, ਦੱਸੋ ਲਓ।
ਇੱਕ ਬੂਰੀ ਨੀਲੀ ਆ, ਇੱਕ ਕੱਲੀ ਨੀਲੀ ਆ। ਹਾਂ, ਆ ਝੋਟੀ ਤਾਜ਼ੀ ਸੂਈ ਆ।
ਹਾਂਜੀ,
ਆਖੋ ਕਵੇ ਸੰਦੀਪ ਸਿੰਘ, ਬਰੀਕੀਆਂ ਵੇਖ ਝੋਟੀ ਦੇ।
ਪਿਓਰ ਨੀਲੀ ਹੈ ਨਾ।
ਹਾਂ, ਪਿਓਰ ਨੀਲੀ ਸਾ।
ਤੇ ਕਿੰਨਾ ਦੁੱਧ ਆ ਜੀ ਫਿਰ ਇਸ ਟਾਈਮ?
ਦੁੱਧ ਸੰਦੀਪ ਸਿੰਘ ਦੇ ਕੋਲੇ ਤੇਰਾਂ ਚੌਦਾਂ ਕਿਲੋ ਹੀ, ਮਿੰਤੀ ਕਰਕੇ ਲੈ ਜੇ।
ਤੇਰਾਂ ਚੌਦਾਂ ਕਿਲੋ।
ਹਾਂ, ਲੇਵਾ ਵੇ ਝੋਟੀ ਨੂੰ ਕਿਹੜਾ ਲੱਗਾ ਹੈ।
ਲਓ ਜੀ ਵੇਖੋ ਕਰਾਂ ਜੀ ਨਾ, ਹਾਂ ਵੀ ਬੜਾ ਗੈਪ ਲੱਗਾ।
ਨਸਲ ਬੜੀ, ਚਾਰੇ ਪੈਰ ਧੋਤੇ ਆ, ਕੱਲੀ ਬੂਰੀ ਜੇ ਮਿਲ ਜਾਂਦੀ, ਨੀਲੀ ਬੜੀ ਘੱਟ ਮਿਲਦੀ। ਅੱਖ ਵੇ ਝੋਟੀ ਦੀ,
ਹੂੰ ਅੱਖ
ਸੁੰਬਾ ਥਾਣ ਲੱਗਾ ਕਿ ਨਹੀਂ ਸੁੰਮ?
ਸੁੰਬਾ ਸੁੰਬਾ। ਹਾਂ, ਮਗਰ ਕੱਟੀ ਵੀ ਆ।
ਲੈ ਚੰਗੀ ਤਰ੍ਹਾਂ ਖੜਾ ਉਹਦੇ ਖੜਾ ਗਗਨ
ਹਾਂ,
ਨਹੀਂ ਨਹੀਂ।
ਆ।
ਆ ਵੇਖੋ ਬਈ, ਕਿਉਂ ਲੱਗਾ ਕਿ ਨਹੀਂ ਸੁੰਬਾ
ਐ ਦੰਦ ਨਹੀਂ, ਚੋਣ
ਨਹੀਂ ਠੀਕ ਆ,
ਥਾਣ?
ਬੜੀ ਸੰਦੀਪ ਸਿੰਘ ਫਿਰ
ਨਾਲੇ ਕਿਸਮੇ ਵਾਲੇ ਦਾ ਨਹੀਂ ਤਿਲਾਣੀ ਬੁਰੀ ਆ। ਕੱਟੀ ਕੱਟੀ ਮਗਰ ਬਸ ਠੀਕ ਹੈ।
ਪਿਓਰ ਨੀਲੀ ਆ, ਮਗਰ ਕੱਟੀ ਨੀਲੀ ਦੀ ਆ।
ਮੈਂ ਬੱਚੇ ਦੇ ਲਾਗੇ ਖਲੋਤੇ ਮੈਂ
ਹਾਂਜੀ ਫਿਰ
ਮੁੱਲ ਸੰਦੀਪ ਸਿੰਘ ਭਾਵੇਂ ਇੱਕ ਪੱਚੀ ਤੀਹ ਕੋਈ ਨਹੀਂ ਕਰਨਾ, ਮੁੱਲ ਇੱਕ ਵੀ ਇੱਕ ਪੰਦਰਾਂ ਦੇ ਦਾਂਗੇ, ਇੱਕ ਦਸ ਦੀ ਦੇ ਦਾਂਗੇ।
ਹਾਂ, ਇੱਕ ਪੰਦਰਾਂ ਦੀ ਛੋੜ ਦੋ ਹਜ਼ਾਰ ਇੱਕ ਅੱਠ ਦੀ।
ਦੋ ਹਜ਼ਾਰ ਇੱਕ ਯਾਰ ਗੱਲ ਹਾਂ ਕਾਹਦੀ ਕਿ ਇੱਕ ਲੱਖ ਸੱਤ ਦੀ ਮਹੀਂ ਦੇਣੀ ਆ, ਉਹ ਚੋਂ ਛੋੜ ਹੀ ਕਰਾਂਗੇ, ਦੱਸ ਦੇ ਜਾਇਜ਼ ਤੇ ਨਹੀਂ ਅਜੇ ਵੀ।
ਚਲੋ ਬਸ ਠੀਕ ਹੈ, ਠੀਕ ਆ, ਚੱਲਣ ਦੋ।
ਹਾਂ, ਇਹੋ ਜਿਹੀਆਂ ਝੋਟੀਆਂ ਬਾਹਰ ਨਹੀਂ ਮਿਲਦੀਆਂ।
ਲਓ ਜੀ ਵੇਖੀ ਚਲੋ ਕਰਾਂ ਹੁਣ ਤੇ ਆਹ
ਹਾਂ, ਐ ਝੋਟੀ ਥੱਲੇ ਦੁੱਧ ਬਾਰਾਂ ਕਿਲੋ ਹੋਊ, ਇਹਨੂੰ ਅੱਜ ਸਤਵਾਂ ਦਿਨ ਹੋ ਗਿਆ ਸੂਈ ਨੂੰ, ਪਿਓਰ
ਨੀਲ
ਸੰਦੀਪ
ਨੀਲੀ ਰਾਵੀ
ਪਿਓਰ ਨੀਲ
ਸਿੰਘ ਕੋਈ ਚੋ ਕੇ ਲਵੇ, ਇਹ ਨਹੀਂ ਵੀ ਇਸ ਤਰ੍ਹਾਂ ਮੰਗਾ ਲਿਆ ਆਪਦੀ ਦੋ ਡੰਗ ਚੋ ਕੇ ਲਵੇ, ਇੱਕ ਤਾਂ ਵੀਡੀਓ ਕਾਲ ਤੇ ਚੋਵੇ, ਇੱਕ ਡੰਗ ਆਪਦੀ ਹੱਥ ਲੈ ਕੇ ਚੋਵੇ।
ਚੋ ਕੇ
ਇਹ ਠੀਕ ਆ। ਲਓ ਜੀ ਪਿਓਰ ਨੀਲੀ ਵੱਡੀ ਝੋਟੀ ਆ ਨਾਲੇ।
ਹਾਂ, ਦੁੱਧ ਵੇਲਾ ਜਿਹਨੂੰ ਜਰਾ
ਪਰ ਝੋਟੀ ਵੇਖ। ਹਾਂ,
ਕਮਾਲ ਦੀ ਝੋਟੀ ਵੇਖੋ, ਟੇਢਾ ਚੀਰ ਨਾਲੇ।
ਕੁਆਲਿਟੀ ਬੜੀ ਸੰਦੀਪ ਸਿੰਘ ਕੁੜੀਆ, ਗਾਂ ਵਾਂਗੂ ਸੀ ਲਿਆ ਤੇ ਲੈ ਲੈ ਐਦਾਂ ਹੀ ਧਾਰਾਂ ਮਾਰੀ ਆ ਲੈ, ਕੋਈ ਗੱਲ ਹੀ ਨਹੀਂ।
ਹੂੰ ਆ ਲਿਖੀ ਜਾਂਦੀ ਆ ਵੇਲੇ ਪੂਛ ਚੱਕ ਲਈ ਉਹਨੇ।
ਇੱਧਰ ਲੈ, ਐਦਾਂ ਕੋਈ ਬਹਿਣ ਦਿੰਦੀ ਹਲੇ?
ਨਾ
ਨਾ ਨਾ ਨਾ, ਬਿਲਕੁਲ ਬਾਈ।
ਹਾਂ, ਆ ਵੇਖ ਲੈ, ਥਾਣ ਵੇਖ ਲੱਗਾ ਝੋਟੀ ਨੂੰ।
ਕਮਾ ਕਰਾਂ ਦੇ
ਆ ਝੋਟੀ ਦੀ ਇਧਰੋਂ ਅੱਖ ਵੇਖ ਸੰਦੀਪ ਸਿੰਘ,
ਯਾਰ, ਦੱਸ ਕਮਾਲ ਆ, ਪਿਓਰ ਨੀਲੀ ਦੱਸੀ ਇਹਨਾਂ ਚੀਜ਼ਾਂ ਪੂਰੀਆਂ ਟੌਪ ਦੀਆਂ।
ਚੀਜ਼ਾਂ ਹੈ ਤੇ ਨਹੀਂ। ਹਾਂ ਹਾਂ,
ਬਸ ਠੀਕ ਆ ਗਹਿਣ ਫਿਰ ਬਿਲਕੁਲ ਭਾਅ ਇਹਦੇ ਵਿੱਚ ਹੈ।
ਪਾ ਇਹਦਾ ਵੀ ਇਹਦਾ ਮੁੱਲ ਇੱਕ ਪੱਚੀ ਆ, ਇੱਕ ਵੀਹ ਦੀ ਦੇ ਦਾਂਗੇ, ਦੋ ਛੱਡਾਂਗੇ ਇੱਕ ਅਠਾਰਾਂ, ਜੈਸ ਨੋ ਚੋਂ ਛੋੜ ਹੀ ਕਰਨੀ।
ਹਾਂ ਹਾਂ, ਇੱਕ ਵੀ ਇੱਕ ਅਠਾਰਾਂ। ਚਲੋ ਠੀਕ ਆ, ਬਸ ਠੀਕ ਆ। ਤੇ ਆਹ ਤੋਕੜ ਗੱਭਣ।
ਇਹ
ਇਹ ਸੰਦੀਪ ਸਿੰਘ ਨੌਵਾਂ ਮਹੀਨਿਆਂ ਦੀ ਆ ਮਈ,
ਅੱਛਾ, ਮੈਂ
ਚੈੱਕ ਕਰਾ ਲੈ, ਡਾਕਟਰ ਆਪਦਾ ਲਾਇਆ ਵੇ, ਆ ਕੇ ਚੈੱਕ ਕਰਾ ਲੈ।
ਮਈ ਦਾ ਕੱਦ ਵਜਨ ਵੇਖ ਲਿਓ,
ਸੋਲਾਂ ਸਤਾਰਾਂ ਕਿਲੋ ਮਹੀਂ ਦਿੰਦੀ। ਮਹੀਂ ਦੱਸ ਕਿੱਡੀ ਹੈ, ਮਹੀਂ ਵੇਖ ਲੈ ਕਿੱਡੀ ਹੈ।
ਨਹੀਂ ਬਹੁਤ ਵੱਡੀ ਮੈਂ ਬਾਈ ਜੀ ਮੈਂ।
ਨੌਵਾਂ ਮਹੀਨਾ ਦੀ ਆਪਦੀ ਚੈੱਕ ਕਰਾ ਕੇ ਲੈ ਜੇ।
ਲਓ ਜੀ, ਨੌ ਮਹੀਨੇ ਚ
ਹਾਂ, ਨੌਵਾਂ ਮਹੀਨਾ ਜਾਂਦਿਆ, ਬਾਕੀ ਮਈ ਵੇਲਣ ਸੰਦੀਪ ਸਿੰਘ, ਮਈ ਨੇ ਮੰਜਾ ਡੈਂਦਾ ਜਿੱਡੀ ਮਈ ਆ।
ਡਹਿੰਦਾ ਡਹਿੰਦਾ ਬਾਈ, ਡਹਿੰਦਾ।
ਇਹ ਮਈ ਤਿਆਰ ਕੀਤੀ ਦੱਸਦੇ ਬਾਹਰੋਂ ਕਿੰਨੇ ਰੁਪਈਆਂ ਦੀ ਮਿਲੂ।
ਹਾਂ
ਬਾਕੀ ਮਈ ਸੂੰਦੀ ਬੜੀ ਟਿਕਾਣੇ ਸੰਦੀਪ ਸਿੰਘ, ਪੂਰੀ ਫੁੱਲ ਆਈ ਤੇ ਆ।
ਨਹੀਂ ਠੀਕ ਹੈ, ਵੱਡੀ ਮੈਂ ਮਾਂ।
ਕੁੜੀਆ ਮਈ ਲੰਮੀ ਗੱਡੀ ਆ,
ਨੌ ਮਹੀਨੇ, ਨੌ ਮਹੀਨੇ ਪੂਰੇ।
ਪੂਰਾ ਨੌਵਾਂ ਲੱਗ ਗਿਆ ਇਹਨੂੰ। ਹਾਂ, ਆਪਾਂ ਸੰਦੀਪ ਸਿੰਘ ਉਹ ਇਹ ਵੀ ਗੱਲ ਆਨੇ ਆ, ਜੇ ਕਿਸੇ ਨੂੰ ਕੋਈ ਸ਼ੱਕ ਹੋਵੇ ਤਾਂ ਡਾਕਟਰ ਲੈ ਆਵੇ, ਇੱਥੇ ਚੈੱਕ ਕਰਾ ਕੇ ਆਦੀ ਤਸੱਲੀ ਕਰੇ।
ਅੱਛਾ, ਨੌਵਾਂ ਲੱਗ ਗਿਆ। ਹਾਂ ਬਿਲਕੁਲ। ਹੂੰ
ਨਹੀਂ ਐਦਾਂ ਮੰਗਾਉਣੀ ਆ, ਜਾਂਦਿਆਂ ਨੂੰ ਉਹਦਾ ਡਾਕਟਰ ਭਾਲ ਲੈਣ, ਸਾਡਾ ਗੱਡੀ ਵਾਲਾ ਚੈੱਕ ਕਰਾ ਕੇ ਫੇਰ ਤੁਰੂ। ਹਾਂ
ਚਲੋ ਠੀਕ ਹੈ, ਬੋਲੋ ਜੀ ਫਿਰ।
ਸੰਦੀਪ ਸਾਹਿਬ, ਤਿਆਰ ਕੀਤੀ ਮੈਂ ਡੇਢ ਲੱਖ ਦੀ ਹੈਗੀ ਤੇ ਨਹੀਂ, ਮੁੱਲ ਇਹਦਾ ਬਿਆਸੀ ਹੂੰ, ਇਹ ਹਾਂ ਨਾ ਦੇ ਦਾਂਗੇ ਦੋ ਘੱਟ ਅੱਸੀ ਦੀ, ਪੂਰੇ ਪਝੱਤਰ ਦੀ ਦੇ ਦਾਂਗੇ ਯਾਰ।
ਹਾਂ ਹੈਗੀ ਆ। ਹਾਂ, ਪਝੱਤਰ ਦੀ। ਬਸ ਠੀਕ ਆ, ਚਲੋ ਹਜ਼ਾਰ ਹੋਰ
ਚੱਲ ਚੁਹੱਤਰ ਦੀ ਦੇ ਦਾਂਗੇ ਯਾਰ।
ਯਾਰ ਜਿੱਥੇ ਛੱਡਣੀ ਤਿਹੱਤਰ ਹਜ਼ਾਰ ਦੀ ਦੇਣੀ ਆ, ਛੋੜ ਹੀ ਕਰਨੀ ਉਹ ਚ।
ਮਾਨ।
ਹਾਂ, ਆਹ ਜਿਹੜੀ ਮਹੀਂ ਆ ਇਹ ਛੇ ਮਹੀਨਿਆਂ ਦੀ ਗੱਭਣ ਆ, ਦੁੱਧ ਇਹਦੇ ਥੱਲੇ ਸੰਦੀਪ ਸਿੰਘ ਸੱਤ ਕਿਲੋ ਆ,
ਚਲੋ ਬਸ ਠੀਕ ਆ, ਠੀਕ ਆ। ਦੁੱਧ ਕਿੰਨਾ?
ਛੇ ਕਿਲੋ ਹੀ ਦੱਸਣਾ ਆਪਾਂ।
ਆਪਾਂ ਛੇ ਹੀ ਦੱਸਣਾ, ਛੇਆਂ ਦੀ ਗੱਭਣ।
ਲੋ ਬਸ ਠੀਕ ਆ।
ਹਾਂ, ਮਹੀਂ ਨੂੰ ਲੇਵਾ ਵੇਖੀ ਕਿੱਡਾ ਲੱਗਾ,
ਲਓ ਜੀ, ਛੇ ਕਿਲੋ ਦੁੱਧ ਆ ਤੇ ਚਾਰ ਮਹੀਨੇ ਗੱਭਣਾ,
ਪੈਪ ਵਿਖਾਈ ਮਗਲੇ ਬੰਨੇ।
ਛੇਆਂ ਦੀ, ਛੇਆਂ ਚੈੱਕ ਪਾਸ,
ਛੇ ਮਹੀਨੇ ਗੱਭਣਾ।
ਸਾਢੇ ਛੇ ਦੀ ਹੋ ਗਈ ਏ, ਸਦਮਾ ਲੱਗ ਗਿਆ ਨੂੰ।
ਬਾ ਲਓ, ਵੇਖ ਲਓ ਕਰਾਂ ਦੀ।
ਆਪਾਂ ਛੇਆਂ ਦੀ ਦੱਸਣੀ ਆ, ਚੈੱਕ ਕਰਾ ਕੇ ਡਾਕਟਰ ਲਿਆਵੇ ਕੋਈ। ਹਾਂ, ਤਸੱਲੀ ਕਰਾ ਕੇ ਇੱਥੋਂ ਦਵਾਂਗੇ ਆਪ ਨੂੰ।
ਬਸ ਠੀਕ ਆ।
ਹਾਂ,
ਨਹੀਂ ਨਹੀਂ ਠੀਕ ਆ, ਠੀਕ ਆ, ਲਿਆ ਕਰੋ ਜੀ।
ਮੈਨੂੰ ਲੇਵਾ ਵੇਲਾ ਕਿੱਡਾ ਸੱਜਣਾ ਲਾਈ, ਪੈਪ ਵੇਖ ਕਿੱਡੀ ਲੱਗੀ ਆ,
ਹੂੰ ਨਹੀਂ ਮੈਂ ਮੈਂ ਬੜੀ ਵੱਡੀ ਆ, ਪਰ ਵੱਡੀ ਦੇ ਦਰਮਿਆਨੇ ਕਰਦੀ, ਭਾਰੀ ਮੱਝ ਆ, ਬਾਹਲੀ ਵੱਡੀ ਨਹੀਂ ਕਿ ਮੇਰਾ ਵੀਰ।
ਮੈਂ ਦੁੱਧ ਵਾਲੀ ਆ, ਥਣ ਚੱਡੇ ਵਾਲੀ ਆ।
ਹਾਂ
ਆ ਪੈਪ ਵੇਖ, ਮੈਂ ਲੱਗੀ ਕਿਸ ਤਰ੍ਹਾਂ ਕੀ ਹੈ।
ਐ ਤੇ ਐ ਕੁੜੀ ਹਵਾ ਤੈਂਦਾ ਪੂਰਾ ਤੋੜ ਪਿਆ ਇਹਨੂੰ।
ਹੂੰ ਹਾਂਜੀ ਫਿਰ
ਮੁੱਲ ਸੱਤਰ ਦੀ ਭਾਵੇਂ ਵੇਚਦੇ, ਪੈਂਹਠ ਹਜ਼ਾਰ ਦੀ ਮੈਂ ਜੈਸ ਨੂੰ, ਹਾਂ, ਉਹ ਚੋਂ ਛੋੜ ਹੀ ਕਰਾਂਗੇ।
ਪੈਂਹਠ ਹਜ਼ਾਰ ਦੀ
ਤਾਂ ਬਾਹਠ ਹਜ਼ਾਰ ਦੀ ਦੇ ਦਾਂ। ਹੋਰ ਦੱਸ।
ਬਾਹਰ ਦੀ ਜੈਸ ਨੂੰ ਦੇ ਦਾਂਗੇ।
ਜਾਣ ਦੋ। ਚਲੋ ਚਲੋ,
ਹਾਂ, ਉਹ ਚੋਂ ਛੋੜ ਕਰ ਦਾਂਗੇ। ਐ ਮਹੀਂ ਥੱਲੇ ਦੁੱਧ ਨੌ ਕਿਲੋ, ਆਦੀ ਤਸੱਲੀ ਕਰਕੇ ਲੈ ਜੇ।
ਭਾਵੇਂ ਚਾਰ ਡੰਗ ਚੋ ਲੈਣ ਇੱਥੇ।
ਹਾਂ, ਭਾਵੇਂ ਚਾਰ ਡੰਗ ਚੋ ਲੈਣ।
ਨੌ ਕਿਲੋ ਗੱਭਣ ਹੈ ਨਹੀਂ,
ਗੱਬਣ ਨਹੀਂ ਹੈਗੀ।
ਨਾ ਗੱਬਣ ਇਹ ਸੂਈ
ਖਾਲੀ।
ਹਾਂ ਹਾਂ,
ਸਾਰੀ ਮਹੀਨੇ ਸਵਾ ਮਹੀਨੇ ਦੀ।
ਬਸ ਠੀਕ ਆ। ਲੋ ਜੀ, ਕੱਲੀਆਂ ਤੋਕੜਾਂ ਵੀ ਆ, ਸੱਜਣਾ ਵੀ ਆ ਤੇ ਤੋਕੜ ਗੱਭਣਾ ਵੀ ਆ,
ਇਹਦਾ ਭਾਅ ਵੀ ਇੰਨਾ ਕੀ ਹੋਣਾ।
ਸਾਰਾ ਕੁਛ ਹੈਗਾ,
ਸਾਰਾ ਕੁਛ ਹੀ ਆ।
ਕਿਉਂਕਿ ਕੋਈ ਵੀਰ ਕੱਲੀ ਤੋਕੜ ਲੈਣ ਵਾਲਾ ਵੀ ਹੈਗਾ।
ਹੂੰ
ਜਿਹੜੀ ਗੱਲ ਆ, ਚੱਡਾ ਵੇ ਸੰਦੀਪ ਸਿੰਘ ਪਰ ਲੱਗਾ ਇਹਨੂੰ
ਵੇਖ ਲਾ ਹਨਾ,
ਹੈ
ਨਾੜਾ ਨੂੜਾ ਫੇਰ ਚੜਦੇ ਕਿ ਨਹੀਂ ਆ।
ਕੁੜੀਆਂ ਨਾੜਾਂ ਨੂੰ ਨਾ ਸੰਦੀਪ ਸਿੰਘ ਚੋਣ ਬਹੁਤੀ ਜ਼ਿਆਦੀ ਓ ਕੁੜੀ ਆ ਵੀ।
ਹਾਂ ਹਾਂ,
ਮੈਂ ਨਾ ਦੋ ਲੱਖ ਵਾਲੀ ਮੈਂ ਇਹਨੂੰ ਨੀ ਏਡੀ ਚਵਾਈ ਹੋਣੀ ਜਿੱਡੀ ਇਹਨੂੰ ਲੱਗੀ ਆ।
ਬੋਲੋ ਫਿਰ।
ਮਹੀਂ ਦੇ ਬੱਚਾ ਹੁੰਦਾ, ਇਹਦਾ ਮੂੰਹ ਜਾਂ ਦਿੱਤਾ, ਮੂੰਹ ਤੇ ਨਹੀਂ ਮਿਲਦੀ ਹੈ।
ਹਾਂ ਹਾਂ
ਆ ਫੜੀ ਮੈਂ ਲੈ ਜਾ। ਬੱਚਾ ਦਾ ਨਾ ਮਹੀਂ ਮੈਂ ਪੰਜਾਹ ਦੀ ਦੇ ਦੇਣੀ, ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ, ਬਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ, ਤਿੰਨ ਛੱਡ ਦੇ, ਬਿਆਲੀ ਹਜ਼ਾਰ। ਚਲੋ ਜਾਣ ਦੋ, ਬਿਆਲੀ ਹਜ਼ਾਰ ਦੀ।
ਖੁਸ਼ ਆ? ਉਹ ਚੋਂ ਵੀ ਮਾਨਤਾਨ। ਹਾਂ, ਉਹ ਚੋਂ ਛੋੜ ਜਾਪਾ।
ਦੁੱਧ ਸਹੀ ਕਿੰਨਾ?
ਦੁੱਧ ਅੱਠ ਕਿਲੋ ਮਿੰਤੀ ਵਾਲਾ।
ਅੱਠ ਕਿਲੋ।
ਹਾਂ, ਚੋ ਕੇ ਦੋ ਡੰਗ ਖੜੇ ਕੋਈ।
ਲੋ ਜੀ, ਬਸ ਠੀਕ ਆ।
ਹਾਂ ਹਾਂ ਹਾਂ।
ਬਿਆਲੀ ਹਜ਼ਾਰ ਵੇਚ ਲਓ ਹੁਣ, ਉਹ ਕੁਛ ਵੀ ਨਹੀਂ ਆਂਦਾ ਗਰਮੀ ਵਿੱਚ, ਵੇਖ ਲਓ।
ਆ ਜਿਹੜੀ ਮਹੀਂ ਆ, ਇਹਨੂੰ ਸੰਦੀਪ ਦਾ ਡੇਢ ਮਹੀਨਾ ਹੋ ਗਿਆ ਬਣੀ ਨੂੰ।
ਹਾਂ
ਇਹ ਆਪਣੇ ਘਰੇ ਹੀ ਮਹੀਂ।
ਹਾਂ, ਅੱਛਾ
ਹਾਂ, ਆਪਾਂ ਘਰ ਦੀ ਆਪਾਂ ਉਹ ਤੋਕੜ ਗੱਭਣ ਮਹੀਂ ਘਰੇ ਰੱਖ ਲਈ ਆ।
ਠੀਕ ਆ।
ਇਹ ਚੈੱਕ ਨਹੀਂ ਕਰਾਈ, ਡੇਢ ਮਹੀਨਾ ਹੋ ਗਿਆ।
ਹਾਂ,
ਇਹਦੇ ਥੱਲੇ ਦੁੱਧ ਜਿਹੜਾ ਮਿੰਤੀ ਵਾਲਾ ਨਾ ਸੱਤ ਸਾਢੇ ਸੱਤ ਕਿਲੋ, ਤਿੱਲਣਾ ਜਿਹੜੀ ਥਾਣੇ ਦਾ ਅੱਧਾ ਵਾ ਇੱਕ।
ਇਹ ਆਪਾਂ ਤਿੱਲਣਾ ਤੇ ਨਹੀਂ, ਥਾਣੇ ਤਿੱਲਾ ਚੱਲਦਾ ਵਾ। ਦੁੱਧ ਅੱਠ ਕਿਲੋ ਹੀ ਹੈਗਾ, ਤੂੰ ਸੱਤ ਕਰਕੇ ਲੈ ਲੈ
ਅੱਛਾ ਠੀਕ ਆ,
ਤੂੰ ਸੱਤ ਕਰਕੇ ਲੈ।
ਭਾਵੇਂ।
ਹਾਂ,
ਬਸ ਠੀਕ ਆ। ਲਓ ਜੀ, ਵਿਖਾ ਦਿਓ, ਤੇਲੀ ਸਮਝੋ ਤਿਲਣਾ।
ਤੇ ਆਪਾਂ ਤਿਲਣਾ 'ਚ ਦੇਣੀ ਆ।
ਹਾਂ, ਤਿਲਣਾ ਦੇ ਬਸ
ਹਾਂ, ਥਾਣ ਅੱਧਾ ਆ ਤੇ ਪਰ ਆਪਾਂ ਤਿਲਣਾ 'ਚ ਦੇਣੀ ਆ।
ਠੀਕ ਆ।
ਦੁੱਧ ਜਿਹੜਾ ਸੱਤ ਸਾਢੇ ਸੱਤ ਕਿਲੋ ਮਿੰਤੀ ਵਾਲਾ, ਡੇਢ ਮਹੀਨਾ ਬਣੀ ਨੂੰ ਹੋ ਗਿਆ।
ਲਾਸਟ ਵੀ ਸੀ ਆ।
ਲਾਸਟ ਹੀ ਆ, ਬਰਾਬਰ ਹੀ ਦੇ ਦਾਂਗੇ ਬਤਾਲੀ ਜਾਂ ਚਾਲੀ ਹਜ਼ਾਰ, ਅੱਸੀ ਹਜ਼ਾਰ ਦਾ ਜੋੜਾ ਦੇ ਦਾਂਗੇ।
ਬੋਲ ਫਿਰ ਇੱਥੇ ਬਿਆਲੀ ਬਿਲ ਜਾਂ ਚਾਲੀ ਚਾਲੀ ਹਜ਼ਾਰ ਜਾਣ ਦੇ, ਅੱਸੀ ਹਜ਼ਾਰ ਜੋੜਾ ਚੱਕ ਲਓ ਬਾਈ। ਅੱਠ ਅੱਠ ਕਿਲੋ ਦੁੱਧ ਦਾ, ਸੋਲਾਂ ਕਿਲੋ ਦੁੱਧ ਬਣਨਾ ਕਰਾਂ ਦੇ।
ਅੱਠ ਅੱਠ ਕਿਲੋ
ਠੀਕ ਹੈ ਕਿ ਨਹੀਂ?
ਮਈਆਂ ਫੇਰ ਮੁਫਤ ਦੇ ਪਾ, ਮਈਆਂ ਫੇਰ ਮੁਫਤ ਦੇ ਪਾ,
ਹੈਂ, ਬਸ ਠੀਕ ਆ।
ਸੰਦੀਪ ਸਿੰਘ, ਇੱਥੇ ਸਾਨੂੰ ਬੰਦਾ ਦੋ ਨੰਬਰ 'ਚ ਵੀ ਪੈਸੇ ਲਾਉਂਦਾ ਹੈ। ਮੈਂ ਤੇ ਸਾਨੂੰ ਪਤਾ ਇਹਨੇ ਦੋ ਨੰਬਰ 'ਚ ਦੇਣੀ ਆ ਮਹੀਂ।
ਪਰ ਆਪਾਂ ਦਿੰਦੇ ਨਹੀਂ ਆ।
ਹਾਂ, ਨਹੀਂ ਨਹੀਂ, ਬਸ ਠੀਕ ਆ।
ਆਪਾਂ ਮਹੀਂ ਨੇ ਦਿੱਤੀ ਨਹੀਂ ਆ, ਮਹੀਂ ਨਹੀਂ ਦੇਣੀ, ਮਹੀਂ ਦਵਾਂਗੇ ਕਿ ਦੁੱਧ ਨੂੰ ਸਾਰਾ ਸਿਆਲੀ ਦੁੱਧ ਪੀਤਾ ਇਹਦਾ।
ਚਲੋ ਲਓ ਜੀ, ਵੇਖ ਲਓ, ਵੇਖ ਲਓ, ਛੇ ਮਹੀਆਂ ਬਾਈ ਹੋ ਜੀ।
ਹਾਂ,
ਪਰ ਮੇਰਾ ਵੀਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ ਪਾਸ ਕਰ ਲੈ ਕੇ ਜਾਇਆ ਕਰੋ। ਕਦੋਂ ਪਸ਼ੂ ਲੈਣਾ ਤੇ ਕਿਸੇ ਵੀਡੀਓ ਲੈ ਕੇ ਆਣਾ, ਤੁਹਾਡਾ ਹੱਕ ਬਣਦਾ। ਸਹੀ ਹੈ ਕਿ ਨਹੀਂ?
ਆਪਦੀ ਤਸੱਲੀ ਕਰਨ। ਹਾਂ,
ਬਿਲਕੁਲ। ਚਲੋ ਹੋਰ ਬਾਈ ਜੀ ਫਿਰ ਨਹੀਂ ਠੀਕ, ਵੱਡੀਆਂ ਝੋਟੀਆਂ ਦਿਖੀ ਜਾਂਦੀਆਂ ਬਾਈ ਜੀ ਸਾਰਿਆਂ ਨੂੰ।
ਵਧੀਆ ਵਧੀਆ ਬਾਈ। ਇਹ ਝੋਟੀਆਂ ਹੈ ਤਾਂ ਨਹੀਂ ਉਦਾਂ।
ਬਿਲਕੁਲ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।